ਯਾਰ ਹੁਣ ਮੈਂ ਕਿਉਂ ਕੱਪੜਾ ਮਾਰ ਰਿਹਾ? ਹੁਣ ਕੀ ਲੋੜ ਆ ਮੈਨੂੰ ਕੱਪੜਾ ਮਾਰਨ ਦੀ? ਹੁਣ ਤਾਂ ਰਾਜ ਕਰਨਾ ਰਾਜ। ਪਰ ਯਾਰ ਮੈਨੂੰ ਸਮਝ ਨਹੀਂ ਲੱਗ ਰਹੀ ਕਿ ਮੈਂ ਭਾਜੀ ਨੂੰ ਜਵਾਬ ਕਿੱਦਾਂ ਦੇਵਾਂ। ਕਨਫਿਊਜ਼ ਹੋਇਆ ਬੈਠਾ ਮੈਂ ਯਾਰ। ਭਾਜੀ ਕਹਿੰਦੇ ਸੀ ਕਿ ਤਨਖਾਹ ਪੰਦਰਾਂ ਹਜ਼ਾਰ ਰੁਪਈਆ ਮਹੀਨਾ ਮਿਲੇਗੀ, ਨਾਲੇ ਉੱਤੋਂ ਵੀ ਪੈਸੇ ਬਣਿਆ ਕਰਨਗੇ, ਨਾਲੇ ਖਾਣਾ ਪੀਣਾ ਫ੍ਰੀ। ਓਏ ਹੁਣ ਤਾਂ ਅਸਲੀ ਜ਼ਿੰਦਗੀ ਸ਼ੁਰੂ ਹੋਈ ਆ। ਪਰ ਨਾਲੇ ਉਹ ਕਹਿ ਰਹੇ ਸੀ ਤੈਨੂੰ ਸੁਪਰਵਾਈਜ਼ਰ ਬਣਾ ਦੇਣਾ, ਇਹ ਹੁੰਦਾ ਕੀ ਆ? ਸਿਮਰਨ,
ਹਾਂਜੀ।
ਓਏ ਸੁਪਰਵਾਈਜ਼ਰ ਕੀ ਹੁੰਦਾ ਵਾ?
ਸੁਪਰਵਾਈਜ਼ਰ? ਵੀਰੇ, ਇਦਾਂ ਦਾ ਤਾਂ ਕੋਈ ਪ੍ਰੋਡਕਟ ਹੈ ਹੀ ਨਹੀਂ। ਹਾਂ ਸੱਚ, ਸਨਸਕਰੀਨ ਹੈਗਾ।
ਤੂੰ ਰਹਿਣਾ ਪਾਗਲ ਦੀ ਪਾਗਲ, ਛੱਡ, ਕਰ ਲੈ ਕੰਮ ਆਪਣਾ।
ਕੀ ਹੋਇਆ?
ਤੂੰ ਕੰਮ ਕਰ ਲੈ ਆਪਣਾ। ਪਰ ਯਾਰ ਭਾਜੀ ਨੂੰ ਜਵਾਬ ਕਿੱਦਾਂ ਦੇਵਾਂ ਹੁਣ ਮੈਂ? ਹਾਂ, ਜਵਾਬ ਤਾਂ ਚੱਲ ਹੈ ਹੀ ਹੈ, ਪਰ ਯਾਰ ਜਦੋਂ ਮੈਂ ਬਿਮਾਰ ਹੋਇਆ ਸੀ ਭਾਜੀ ਨੇ ਮੈਨੂੰ ਪੰਜ ਹਜ਼ਾਰ ਰੁਪਇਆ ਦਿੱਤਾ ਸੀ ਅਤੇ ਮੈਂ ਦੁਕਾਨ 'ਤੇ ਵੀ ਨਹੀਂ ਆਇਆ ਸੀ ਅਤੇ ਅੱਜ ਤੱਕ ਵਾਪਸ ਵੀ ਨਹੀਂ ਮੰਗਿਆ ਭਾਜੀ ਨੇ। ਪਰ ਵੀਰੇ ਨੇ ਤਾਂ ਯਾਰ ਪੰਜ ਹਜ਼ਾਰ ਇੱਕ ਵਾਰੀ ਦਿੱਤਾ, ਉੱਥੇ ਤਾਂ ਹਰੇਕ ਮਹੀਨੇ ਮਿਲਣਾ। ਨਾਲੇ ਐਸ਼ ਵਾਲੀ ਜ਼ਿੰਦਗੀ, ਨਾਲੇ ਉੱਪਰ ਵਾਲੇ ਪੈਸੇ ਤਾਂ ਮੈਂ ਉੱਪਰ ਹੀ ਰੱਖਿਆ ਕਰਨੇ ਆ, ਉੱਪਰ ਵਾਲੀ ਅਲਮਾਰੀ 'ਚ, ਨਾਲੇ ਛੇਤੀ ਭਰ ਜੂ। ਯਾਰ ਮੈਂ ਭਾਜੀ ਨੂੰ ਕੱਲ੍ਹ ਬੋਲਿਆ ਵੀ, ਭਾਜੀ ਨੇ ਤਾਂ ਕੁਛ ਨਹੀਂ ਕਿਹਾ। ਮੈਨੂੰ ਲੱਗਦਾ ਕੋਈ ਨਾ ਕੋਈ ਸਕੀਮ ਲਾ ਕੇ ਨਾ ਦੋ ਤਿੰਨ ਵਾਰੀ ਅੱਗੋਂ ਬੋਲਣਾ ਹੀ ਪੈਣਾ, ਤਾਂ ਕਿ ਵੀਰਾ ਆਪੇ ਹੀ ਜਵਾਬ ਦੇ ਦੇ ਕਿ ਤੂੰ ਜਾ, ਤੇਰੀ ਨਹੀਂ ਲੋੜ, ਫੇਰ ਹੀ ਹੋਊਗਾ ਕੁਛ।
ਵੀਰੇ, ਕੀ ਹੋਇਆ ਤੁਹਾਨੂੰ? ਇਕੱਲੇ ਬੋਲੀ ਜਾਂਦੇ ਹੋ।
ਤੂੰ ਵਿੱਚੋਂ ਅੰਬ ਲੈਣੇ ਆ? ਤੂੰ ਕੰਮ ਕਰ ਆਪਣਾ।
ਸਭ ਠੀਕ ਆ ਨਾ?
ਉਹ ਸਭ ਠੀਕ ਆ, ਮੇਰੇ ਕੰਮ 'ਚ ਦਖਲ ਅੰਦਾਜ਼ੀ ਨਾ ਕਰ, ਤੂੰ ਕੰਮ ਕਰ ਆਪਣਾ। ਨਾਲੇ ਸੁਪਰਵਾਈਜ਼ਰ ਨਾ ਕੋਈ ਤਗੜੀ ਪੋਸਟ ਆ, ਮਾਲਕ ਬਣ ਜਾਣਾ ਮੈਂ। ਨਾਲੇ ਖਾਇਆ ਕਰਾਂਗੇ ਪਨੀਰ, ਉਹ ਫਿਰ ਜਾਵਾਂਗੇ ਜਿੰਮ ਜੁਮ, ਡੋਲੇ ਡੋਲੇ ਬਣਾਵਾਂਗੇ। ਉਹ ਅਸਲੀ ਜ਼ਿੰਦਗੀ ਤਾਂ ਹੁਣ ਸਟਾਰਟ ਹੋਣੀ ਆ। ਰਾਜ ਕਰਨਾ ਰਾਜ।
ਹਿੱਲ ਪੈ ਗਈ ਮੈਨੂੰ ਲੱਗਦਾ ਵੀਰੇ ਨੂੰ ਅੱਜ।
ਕੀ ਕਿਹਾ?
ਕੁਛ ਨਹੀਂ ਵੀਰੇ, ਮੈਂ ਕੁਛ ਕਹਿ ਸਕਦੀ ਹਾਂ? ਤੁਸੀਂ ਨਾ ਬੈਠੇ ਨਾ ਰਹੋ, ਕੰਮ ਕਰ ਲਓ, ਵੀਰਾ ਫਿਰ ਬੋਲੂਗਾ ਤੁਹਾਨੂੰ।
ਤੂੰ ਇੱਥੇ ਨਾ ਕੰਮ ਕਰਦੀ ਆ, ਨਾ ਕਿ ਮਾਲਕਨ ਇੱਥੋਂ ਦੀ। ਤੂੰ ਆਪਣੇ ਕੰਮ ਤੋਂ ਮਤਲਬ ਰੱਖ, ਮੈਂ ਕੰਮ ਕਰਾਂ ਚਾਹੇ ਨਾ ਕਰਾਂ, ਤੂੰ ਕੌਣ ਹੁੰਨੀ ਆ ਮੈਨੂੰ ਬੋਲਣ ਵਾਲੀ?
ਵੀਰੇ, ਤੁਸੀਂ ਵੀ ਤਾਂ ਕੰਮ ਹੀ ਕਰਦੇ ਹੋ ਨਾ ਇੱਥੇ।
ਤੂੰ ਨਾ ਆਪਣਾ ਕੰਮ ਕਰ, ਬਾੜੇ ਆਰਡਰ ਜੀ ਨਹੀਂ ਦੇਣ ਦੀ ਲੋੜ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿਵੇਂ ਹੋ, ਠੀਕ ਹੋ ਸਾਰੇ? ਚਲੋ ਸ਼ਾਬਾਸ਼। ਤੂੰ ਕੀ ਗੱਲ ਬੈਠਾ
ਬਸ ਵੀਰੇ ਆਰਾਮ ਕਰ ਰਿਹਾ ਸੀ।
ਆਰਾਮ ਕਰ ਰਿਹਾ, ਕੰਮ ਨਹੀਂ ਕਰਨਾ?
ਕੰਮ ਤਾਂ ਵੀਰੇ ਰੋਜ਼ ਕਰੀਦਾ, ਅੱਜ ਮਨ ਜਿਹਾ ਨਹੀਂ ਕਰ ਰਿਹਾ, ਮੈਂ ਕਿਹਾ ਥੋੜ੍ਹਾ ਆਰਾਮ ਕਰ ਲਾਂ।
ਉਰੇ ਆ, ਮੇਰੀ ਗੱਲ ਸੁਣ। ਕੀ ਹੋਇਆ, ਤਬੀਅਤ ਠੀਕ ਆ ਤੇਰੀ?
ਹਾਂਜੀ ਹਾਂਜੀ, ਸਭ ਕੁਝ ਠੀਕ ਆ, ਘਰੇ ਵੀ ਸਭ ਠੀਕ ਆ।
ਘਰੇ ਠੀਕ ਆ ਸਭ? ਬੜਾ ਔਖਾ ਜਿਹਾ ਬੋਲਦਾ।
ਵੀਰੇ ਤੁਸੀਂ ਗੱਲ ਪੁੱਛੀ, ਮੈਂ ਜਵਾਬ ਦੇਤਾ ਤੁਹਾਨੂੰ।
ਜਾ ਬਹਿ ਜਾ। ਸਿਮਰਨ,
ਹਾਂਜੀ ਵੀਰੇ।
ਇਹਨੂੰ ਕੀ ਹੋਇਆ ਅੱਜ?
ਪਤਾ ਨਹੀਂ ਵੀਰੇ, ਅਜੀਬ ਜਿਹਾ ਵਿਵਹਾਰ ਕਰੀ ਜਾਂਦੇ ਆ ਸਵੇਰ ਦੇ।
ਕਿਉਂ, ਕੀ ਕਹਿੰਦਾ ਸੀ?
ਪਹਿਲਾਂ ਤਾਂ ਮੈਨੂੰ ਬੁਲਾ ਲਿਆ, ਕਹਿੰਦੇ ਕਿ ਸੁਪਰਵਾਈਜ਼ਰ ਕੀ ਹੁੰਦਾ ਵਾ? ਮੈਂ ਕਿਹਾ ਮੈਨੂੰ ਸੁਪਰਵਾਈਜ਼ਰ ਦਾ ਤਾਂ ਪਤਾ ਨਹੀਂ, ਮੈਨੂੰ ਤਾਂ ਸਨਸਕਰੀਨ ਦਾ ਪਤਾ। ਅਤੇ ਨਾਲੇ ਨਾ ਅਜੀਬ ਜਿਹੀਆਂ ਗੱਲਾਂ ਕਰੀ ਜਾਂਦੇ ਸੀ ਕਿ ਪਨੀਰ ਖਾਊਂਗਾ ਬੋਡੀ ਬਣ ਜੂਗੀ, ਮੈਂ ਰਾਜ ਕਰੂੰਗਾ, ਪੈਸੇ ਜ਼ਿਆਦਾ ਆਉਣਗੇ, ਇੱਦਾਂ ਦੀਆਂ ਗੱਲਾਂ ਕਰੀ ਜਾਂਦੇ ਸੀ।
ਤੈਨੂੰ ਕਹਿ ਰਿਹਾ ਸੀ?
ਹਾਂਜੀ, ਨਹੀਂ ਇਕੱਲੇ ਗੱਲਾਂ ਕਰਦੇ ਪਏ ਸੀ। ਅਤੇ ਮੈਂ ਜਦੋਂ ਉਹਨਾਂ ਨੂੰ ਕਿਹਾ ਕਿ ਵੀਰੇ ਡਸਟਿੰਗ ਕਰ ਲਓ, ਵੀਰਾ ਬੋਲੂਗਾ, ਅਤੇ ਕਹਿੰਦੇ ਤੂੰ ਆਪਣੇ ਕੰਮ ਤੱਕ ਮਤਲਬ ਰੱਖਿਆ ਕਰ, ਅਤੇ ਕੱਪੜਾ ਚੱਕ ਕੇ ਵੀਰੇ ਪਰਾਂ ਸੁੱਟਤਾ। ਕਹਿੰਦੇ ਤੂੰ ਮੈਨੂੰ ਕੌਣ ਹੁੰਦੀ ਆ ਬੋਲਣ ਵਾਲੀ, ਤੂੰ ਵੀ ਇੱਥੇ ਕੰਮ ਹੀ ਕਰਦੀ ਆ।
ਮੈਨੂੰ ਲੱਗਦਾ ਇਹਨੂੰ ਕਸਰ ਕੁਸਰ ਆ ਗਈ ਕੋਈ।
ਵੀਰੇ, ਮੈਨੂੰ ਤਾਂ ਲੱਗਦਾ ਇਹਨਾਂ ਦੀ ਕਲਾਸ ਲੱਗਣ ਵਾਲੀ ਆ, ਲਗਾ ਹੀ ਦਿਓ।
ਨਹੀਂ, ਕਲਾਸ ਨਹੀਂ, ਇਹ ਕਿਸੇ ਦੀ ਚੱਕ ਚ ਆਇਆ।
ਚੱਕ 'ਚ?
ਹਾਂ,
ਪਰ ਵੀਰੇ ਕਿਹਦੀ?
ਇਹੀ ਤਾਂ ਪਤਾ ਨਹੀਂ, ਕਿਉਂਕਿ ਜਦੋਂ ਬੰਦਾ ਕਿਸੇ ਦੀ ਚੱਕ ਚ ਆ ਜਾਂਦਾ ਨਾ, ਉਹਦੇ ਨੁਕਸਾਨ ਵਾਲੇ ਦਿਨ ਸ਼ੁਰੂ ਹੋ ਜਾਂਦੇ ਆ। ਕੋਈ ਨਾ, ਸਮਝਾ ਕੇ ਦੇਖਦੇ ਆ, ਬਾਕੀ ਬਾਬਾ ਭਲੀ ਕਰੇ।
ਨੇਹਾ, ਮੇਰਾ ਕੰਮ ਕਰ ਦੇ।
ਹਾਂ ਸਿਮਰ। ਦੱਸ।
ਉਹ ਕੱਲ੍ਹ ਜਿਹੜੇ ਪਰਸ ਆਏ ਸੀਗੇ ਨਾ, ਉਹ ਨਾ ਉੱਪਰ ਟਿਕਾ ਦੇ, ਮੇਰੇ ਨਾ ਲੱਤ ਦਰਦ ਹੁੰਦੀ ਪਈ, ਨਹੀਂ ਤਾਂ ਮੈਂ ਚੱਲ ਜਾਣਾ ਸੀ।
ਹਾਂ। ਕੋਈ ਨਾ, ਤੂੰ ਰੈਸਟ ਕਰ, ਮੈਂ ਟਕਾ ਲੈਂਦੀ ਹਾਂ ਪਰਸ। ਠੀਕ। ਵੀਰੇ, ਸਾਈਡ ਹੋਇਓ, ਮੈਂ ਉੱਪਰ ਜਾਣਾ।
ਕਿਉਂ, ਉੱਪਰ ਚੱਕਣ ਜਾਣਾ ਕੁਛ?
ਨਹੀਂ ਵੀਰੇ, ਮੈਂ ਉੱਪਰ ਕੰਮ ਕਰਨ ਚੱਲੀ ਹਾਂ।
ਉਹ ਜਾਣਦਾ ਤੈਨੂੰ, ਜਿਹੜਾ ਕੰਮ ਕਰਨ ਜਾਣਾ ਤੂੰ। ਰਹਿਣਾ ਤਾਂ ਤੂੰ ਚੋਰ ਹੀ ਆ।
ਵੀਰੇ ਨਹੀਂ, ਮੈਂ ਉੱਪਰ ਕੰਮ ਕਰਨ ਚੱਲੀ ਹਾਂ। ਜਿਹੜੀ ਪਹਿਲਾਂ ਗਲਤੀ ਹੋ ਗਈ ਹੋ ਗਈ, ਹੁਣ ਮੈਂ ਕੰਮ ਕਰਨ ਚੱਲੀ ਹਾਂ ਉੱਤੇ ਕੋਈ।
ਉਹ ਬੱਸ ਕਰ, ਜਿਹੜਾ ਚੋਰੀ ਕਰਨਾ ਗਿੱਝਿਆ ਹੋਵੇ ਨਾ, ਉਹ ਚੋਰੀ ਦੇ ਪੈਸੇ ਖਾਂਦਾ। ਨਾਲੇ ਮੈਨੂੰ ਸਭ ਪਤਾ ਕੀ ਕੀ ਚੱਕ ਕੇ ਲੈ ਜਾਂਦੀ ਰਹੀ ਆ। ਨਿੱਕੀ ਜੀ ਹੈਗੀ ਆ, ਪਤਾ ਨਹੀਂ ਇੰਨਾ ਸਮਾਨ ਕਿੱਦਾਂ ਚੱਕ ਕੇ ਲੈ ਗਈ।
ਵੀਰੇ, ਸਾਈਡ ਹੋਇਓ, ਮੈਂ ਉੱਪਰ ਜਾਣਾ ਗਾ, ਪਰਸ ਦਾ ਖਲਾਰਾ ਪਿਆ, ਮੈਂ ਸੈੱਟ ਕਰਨਾ।
ਪਤਾ ਤੇਰੀ ਸੈਟਿੰਗਾਂ ਦਾ। ਚੱਲ ਜਾ, ਕਰਨੀ ਇਹਨੇ ਵੱਡੀ ਨੇ ਸੈਟਿੰਗ। ਕੀ ਝਾਕਦੀ ਪਈ ਆ? ਜਾ ਉੱਪਰ ਹੁਣ। ਨਾਲੇ ਮੇਰੇ ਵੱਲੋਂ ਕੀ ਆ, ਭਾਵੇਂ ਸਾਰਾ ਕੁਝ ਚੱਕ ਕੇ ਲੈ ਜਾ, ਆਪਾਂ ਨੂੰ ਕੀ ਆ? ਆਪਾਂ ਤਾਂ ਹੁਣ ਥੋੜੇ ਦਿਨ ਹੀ ਆ, ਆਪਾਂ ਨੂੰ ਤਾਂ ਮੌਕਾ ਚਾਹੀਦਾ। ਆਪਾਂ ਤਾਂ ਥੋੜੇ ਦਿਨ ਹੀ ਆ, ਹੁਣ ਤਾਂ ਰਾਜ ਕਰਨਾ ਆਪਾਂ, ਰਾਜ।
ਬਾਵੇ, ਕੀ ਬੋਲੀ ਜਾਂਦਾ ਕੱਲਾ ਬੈਠਾ?
ਕੁਛ ਵੀ ਨਹੀਂ।
ਮੈਨੂੰ ਸਿਮਰਨ ਨੇ ਪਹਿਲਾਂ ਵੀ ਦੱਸਿਆ ਤੂੰ ਕੱਲਾ ਬੈਠਾ ਗੱਲਾਂ ਕਰੀ ਜਾਂਦਾ ਸੀ।
ਉਹ ਇਹ ਤਾਂ ਭਾਜੀ ਐਵੇਂ ਸੜਦੀ ਆ, ਬੋਲਦੀ ਰਹਿੰਦੀ ਆ।
ਮੈਂ ਉਹ ਤੇ ਪਹਿਲਾਂ ਵਿਸ਼ਵਾਸ ਨਹੀਂ ਕੀਤਾ, ਮੈਂ ਤਾਂ ਖੁਦ ਦੇਖਿਆ। ਹੁਣ ਤੂੰ ਉਹਨਾਂ ਅੜਦਾ ਪਿਆ ਸੀਗਾ ਨੇਹਾ ਨਾਲ, ਉਹਨੇ ਤੈਨੂੰ ਕੁਛ ਕਿਹਾ?
ਉਹ ਭਾਜੀ ਪੈਰ ਮਾਰ ਕੇ ਲੰਘਦੀ ਪਈ ਸੀ।
ਬਸ ਕਰ ਯਾਰ, ਝੂਠ ਨਾ ਬੋਲਿਆ ਕਰ। ਮੈਨੂੰ ਪਹਿਲਾਂ ਇਹ ਦੱਸ ਤੈਨੂੰ ਹੋਇਆ ਕੀ ਆ?
ਵੀਰੇ, ਹੋਇਆ ਮੈਨੂੰ ਕੁਛ ਨਹੀਂ ਆ, ਮੇਰੀ ਤਨਖਾਹ ਵਧਾ ਦਿਓ।
ਤੈਨੂੰ ਇੱਕਦਮ ਤਨਖਾਹ ਕਿਵੇਂ ਯਾਦ ਆ ਗਈ?
ਵੀਰੇ, ਦਸ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ, ਆਪਾਂ ਨੂੰ ਚਾਹੀਦਾ ਪੰਦਰਾਂ ਹਜ਼ਾਰ ਰੁਪਈਆ।
ਸਿੱਧਾ ਹੀ ਦਸ ਤੋਂ ਪੰਦਰਾਂ ਹਜ਼ਾਰ?
ਹਾਂਜੀ, ਪੰਦਰਾਂ ਹਜ਼ਾਰ ਦਿਓਗੇ, ਖੁਸ਼ੀ ਖੁਸ਼ੀ ਕੰਮ ਕਰ ਲਾਂਗੇ।
ਜੇ ਮੈਂ ਨਾ ਦਿੱਤੇ ਫਿਰ?
ਫਿਰ ਭਾਜੀ ਹੋਰ ਰਾਹ ਬੜੇ ਨੇ।
ਬਾਵੇ, ਇੱਕਦਮ ਤੈਨੂੰ ਕੀ ਹੋ ਗਿਆ, ਮੈਨੂੰ ਇਹ ਦੱਸ। ਕੋਈ ਪ੍ਰੋਬਲਮ ਹੈ ਤੈਨੂੰ ਮੇਰੇ ਤੋਂ? ਮੈਂ ਤੈਨੂੰ ਕੁਝ ਕਿਹਾ ਇਦਾਂ ਦਾ? ਮੈਂ ਤਾਂ ਤੈਨੂੰ ਅੱਗੇ ਵੀ ਡਾਂਟਦਾ। ਜੇ ਕੱਲ ਡਾਂਟਦਾ, ਇਹਦਾ ਮਤਲਬ ਇਹ ਥੋੜੀ ਤੂੰ ਇਹੋ ਜਿਹੀ ਗੱਲ ਕਰੇਂਗਾ ਕਿ ਮੇਰੀ ਪੰਦਰਾਂ ਹਜ਼ਾਰ ਤਨਖਾਹ ਕਰ ਦੋ। ਨਾਲੇ ਦਸ ਤੋਂ ਸਿੱਧੀ ਪੰਦਰਾਂ ਹਜ਼ਾਰ ਕਿਵੇਂ ਹੋ ਜੂਗੀ? ਜੇ ਤੂੰ ਪੰਜ ਸੌ ਹਜ਼ਾਰ ਤੈਨੂੰ ਚਾਹੀਦਾ, ਦੋ ਹਜ਼ਾਰ ਚਾਹੀਦਾ, ਉਦਾਂ ਲੈ ਲਾ।
ਇਹ ਭਾਜੀ ਭੀਖ ਥੋੜੀ ਲੈਣੀ ਹੈ, ਕੰਮ ਕਰਕੇ ਪੈਸੇ ਲੈਣੇ ਆ।
ਕੋਈ ਨਾ, ਮੈਂ ਦੇਖਦਾ, ਤੂੰ ਕੰਮ ਕਰ, ਮੈਂ ਕਰਦਾ ਸਾਰੀ ਸੈਟਿੰਗ। ਠੀਕ ਹੈ? ਮਾਰਕੀਟ ਜਾਏਗਾ?
ਹਾਂਜੀ ਹਾਂਜੀ, ਪੰਦਰਾਂ ਹਜ਼ਾਰ ਦਿਓ, ਮਾਰਕੀਟ ਕੇ ਜਿੱਥੇ ਮਰਜ਼ੀ ਭੇਜੋ, ਕੰਮ ਹੀ ਕਰਨਾ ਆਪਾਂ।
ਆਵਾਜ਼ ਤਾਂ ਤੇਰੀ ਹੈ, ਪਰ ਬੋਲੀ ਤੇਰੀ ਨਹੀਂ ਹੈਗੀ ਇਹ। ਪਰ ਕੋਈ ਨਾ, ਜਲਦੀ ਹੱਲ ਕਰਦੇ
ਹਾਂਜੀ ਵੀਰੇ, ਜਲਦੀ ਕਰ ਲਓ, ਇਹ ਤਾਂ ਦਸ ਤਰੀਕ ਫਿਰ ਨੇੜੇ ਹੀ ਆ।
ਹਾਂ।
ਸਿਮਰਨ, ਕਪੜਾ ਫੜਾ ਦੋ।
ਬਾਵੇ, ਆਰਾਮ ਨਾਲ ਯਾਰ।
ਵੀਰੇ ਆਰਾਮ ਨਾਲ ਹੀ ਕਰ ਰਿਹਾ ਹੁਣ, ਇਹ 'ਚ ਮੇਰੀ ਕਿਹੜੀ ਗਲਤੀ ਆ?
ਤੇਰੀ ਉਹ ਗਲਤੀ ਆ, ਤੂੰ ਹੀ ਸੁੱਟਿਆ।
ਮੈਂ ਕਿਹੜਾ ਜਾਣ ਕੇ ਸੁੱਟਿਆ ਭਾਜੀ।
ਉਹ ਪੂਰੀ ਮਾਰਕੀਟ 'ਚ ਰੌਲਾ ਪਿਆ ਹੋਇਆ, ਭੋਲੂ ਸ਼ਾਹ, ਭੋਲੂ ਸ਼ਾਹ। ਹਲੇ ਤਾਂ ਮੈਂ ਉਹਨਾਂ ਤੋਂ ਸ਼ਾਹ ਕਟਵਾਇਆ, ਮੈਂ ਕਿਹਾ ਬੰਦਾ ਵਧੀਆ, ਐਵੇਂ ਸ਼ਾਹ ਲਾਉਂਦੇ ਰਹਿੰਦੇ ਹੋ।
ਤੇ ਤੁਸੀਂ ਕਿੱਥੇ ਰਹਿੰਦੇ ਹੋ?
ਸ਼੍ਰੀ ਸ਼ਿਮਲਾਪੁਰੀ।
ਤੇ ਮੈਂ ਪੁਸ਼ਵਿਲਾ 'ਚ ਰਹਿਣਾ।
ਪੁਸ਼ਵਿਲਾ ਕਿਹੜਾ ਏਰੀਆ ਹੋਇਆ ਓਏ? ਮੈਂ ਤਾਂ ਕਦੇ
ਚੱਲ।
ਉਹ ਬਾਈ ਗੱਲ ਸੁਣ ਇੱਕ ਮਿੰਟ, ਇਹਦੀ ਲੋੜ ਪੈਣੀ ਹੈ, ਤੁਸੀਂ ਰੱਖੋ ਇਹਨੂੰ।
ਲਓ ਸਰ, ਰੱਖ ਲਿਆ ਜੀ।
ਹਾਂਜੀ
ਜਾਣ ਦਾ ਕੀ ਲਓਗੇ?
ਭਾਜੀ, ਆਹ ਦੇਖੋ, ਆਹ WhatsApp ਦਾ ਨਿਸ਼ਾਨ ਬਣਿਆ ਹੋਇਆ ਨਾ, ਇੱਥੇ ਕਾਲ ਕਰਨੀ ਹੈ ਮੈਨੂੰ।
ਹੂੰ। ਉਹ ਜਾ ਭਰਾਵਾ, ਦਿਮਾਗ ਨਾ ਖਾ ਜਾ।
ਭਾਈ ਇੰਨੀ ਗਰਮੀ ਚੋਂ ਆਇਆ, ਪਾਣੀ ਤਾਂ ਪੁੱਛ ਲਓ ਜੀ।
ਉਹ ਹੈ ਨਹੀਂ ਪਾਣੀ, ਮੁੱਕ ਗਿਆ।
ਚਾਹ ਹੈਗੀ? ਚਾਹ ਪੀਣੀ ਵੀਰੇ?
ਉਹ ਜ- ਜਿੰਨਾ ਪਾਣੀ ਸੀ ਮੈਂ ਸਾਰੇ ਨਾਲ ਨਹਾਇਆ।
ਚਾਹ ਪੀ ਲੈਣੇ, ਚਾਹ ਪੀ ਚਾਹ ਪੀਣੀ?
ਉਹ ਯਾਰ ਤੂੰ
ਚਾਹ ਪੀ ਲੈਣੇ, ਚਾਹ ਪੀ ਲੈ ਭਾਈ,
ਭਾਈ ਚਾਹ ਤਾਂ ਪਿਲਾਓ ਇੰਨੀ ਦੂਰੋਂ।
ਜਾਂ ਦੋਨੇ ਜਾਣੇ ਪੀਓ, ਬਾਹਰ ਜਾ ਕੇ ਪੀਓ,
ਚਾਹ।
ਚਲ ਆਪ ਚੱਲਦੇ ਦੋਨੇ।
ਭਾਈ ਬਾਹਰ ਗਰਮੀ ਆਈ ਸੀ ਚ ਮੈਂ ਕਿਤੇ ਆਈ ਸੀ।
ਉੱਥੋਂ ਮਿਲਦੀ ਚਾਹ। ਜਾ, ਉੱਥੇ ਏਸੀ ਲੱਗਿਆ ਚਾਹ ਵਾਲੇ ਦੇ।
ਏਸੀ ਲੱਗਾ ਬਾਹਰ, ਚੱਲ ਜਾ ਜਾ।
ਜਾ ਜਾ ਜਾ, ਤੂੰ ਵੀ ਜਾ।
ਵੀਹ ਹਜ਼ਾਰ ਮੈਨੂੰ ਹੀ ਮਿਲਣਗੇ ਸਾਰੇ?
ਹਾਂਜੀ ਹਾਂ,
ਤੇਰੇ ਹੀ ਆ ਸਾਰੇ।
ਤੇ ਜਿਹੜਾ ਉੱਪਰੋਂ ਬਣੂਗਾ ਪੰਜ ਸੱਤ ਹਜ਼ਾਰ, ਉਹ ਵੀ ਮੇਰਾ?
ਉਹ ਤੇਰਾ।
ਤੇਰਾ ਹੀ ਆ।
ਮੈਂ ਤਾਂ ਕੱਲ੍ਹ ਦਾ ਇਹਨੂੰ ਨੀਚੇ ਵਾਲੀ ਜੇਬ 'ਚ ਨਹੀਂ ਪਾਇਆ, ਉੱਪਰ ਵਾਲੀ ਜੇਬ 'ਚ ਪਾ ਕੇ ਰੱਖਿਆ ਵਾ।
ਬਸ ਫਿਰ।